ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹੜੀ ਸਾਡੇ ਇਲਾਕੇ ਦੇ ਵਿੱਚ ਅੱਜ ਘਟਨਾ ਘਟੀ ਆ, ਬਹੁਤ ਹੀ ਨਿੰਦਣਯੋਗ ਆ। ਸ਼ਰੇਆਮ ਨਸ਼ਾ ਤਸਕਰਾਂ ਵੱਲੋਂ ਪਿੰਡ ਮੀਹਾਂ ਸਿੰਘ ਵਾਲੇ ਜਦੋਂ ਨੌਜਵਾਨਾਂ ਵੱਲੋਂ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਨੂੰ ਨਸ਼ਾ ਦੇਣ ਤੋਂ ਮਨ੍ਹਾ ਕੀਤਾ ਗਿਆ, ਤਾਂ ਸ਼ਰੇਆਮ ਉਹਨਾਂ ਵੱਲੋਂ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ। ਬੇਸ਼ੱਕ ਉਹ ਨਸ਼ਾ ਤਸਕਰ ਹਜੇ ਤੱਕ ਇਹ ਨਹੀਂ ਕਲੀਅਰ ਹੋ ਸਕਿਆ ਕਿ ਕਿੱਥੋਂ ਦੇ, ਦੱਸਿਆ ਜਾ ਰਿਹਾ ਕਿ ਕੋਈ ਨੇੜੇ ਤੇੜੇ ਦੇ ਪਿੰਡਾਂ ਦੇ ਆ। ਮੈਂ ਇੱਥੇ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦੀ ਆ ਵੀ ਮਾਨ ਸਾਹਿਬ, ਜਿਹੜਾ ਤੁਸੀਂ ਇੱਕ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਕੀ ਉਹ ਮੁਹਿੰਮ ਇਸ ਕਰਕੇ ਚਲਾਈ ਆ ਵੀ ਪਿੰਡ ਪਿੰਡ ਤੁਸੀਂ ਇਸ਼ਤਿਹਾਰ ਲਾ ਦਿਓ, ਪਿੰਡ ਪਿੰਡ ਮਸ਼ਹੂਰੀਆਂ ਕਰਾ ਦਿਓ, ਨੌਜਵਾਨਾਂ ਦਾ ਇੱਕ ਵਾਰ ਹੌਸਲਾ ਅਫਜ਼ਾਈ ਕਰ ਦਿਓ ਵੀ ਜਿਹੜੇ ਨਸ਼ਾ ਤਸਕਰ ਆਉਂਦੇ ਆ ਉਹਨਾਂ ਨੂੰ ਫੜ ਲਓ, ਪਰ ਉਹਨਾਂ ਹੀ ਨੌਜਵਾਨਾਂ ਦੇ ਉੱਤੇ ਸਿੱਧੀਆਂ ਗੋਲੀਆਂ ਦਾਗੀਆਂ ਜਾਂਦੀਆਂ ਨੇ। ਆਖਰਕਾਰ ਇਹ ਜਿਹੜਾ ਨਜਾਇਜ਼ ਅਸਲਾ ਇਹਨਾਂ ਕੋਲੇ ਕਿੱਥੋਂ ਆਉਂਦਾ, ਕੌਣ ਇਹਨਾਂ ਨੂੰ ਪ੍ਰੋਵਾਈਡ ਕਰਦਾ? ਜੇਕਰ ਇੰਨੀ ਗੱਲ ਦਾ ਨਹੀਂ ਅਸੀਂ ਪਤਾ ਕਰ ਸਕੇ ਤਾਂ ਸਾਡੀਆਂ ਇਹੋ ਜਿਹੀਆਂ ਮੁਹਿੰਮਾਂ ਚਲਾਉਣ ਦਾ ਕੋਈ ਫਾਇਦਾ ਨਹੀਂ। ਅੱਜ ਉਹਨਾਂ ਮਾਵਾਂ ਦੇ ਪੁੱਤ ਮਰ ਵੀ ਸਕਦੇ ਸੀ, ਅੱਜ ਉਹਨਾਂ ਮਾਵਾਂ ਦੇ ਪੁੱਤਾਂ ਦੇ ਘਰੇ ਸੱਥਰ ਵੀ ਵਿਛ ਸਕਦੇ ਸੀ, ਪਰ ਅਫਸੋਸ ਦੀ ਗੱਲ ਜਿਹੜੀ ਸਭ ਤੋਂ ਵੱਡੀ ਉਹਨਾਂ ਉਹਨਾਂ ਨੌਜਵਾਨਾਂ ਕੋਲੋਂ ਜਦੋਂ ਮੈਂ ਉੱਥੇ ਗਈ ਹਾਂ ਜਿਹੜੀ ਸਾਨੂੰ ਮਿਲੀ ਆ, ਉਹ ਕਹਿੰਦੇ ਜੀ ਸਾਰਿਆਂ ਤੋਂ ਪਹਿਲਾਂ ਅਸੀਂ ਹਲਕਾ ਵਿਧਾਇਕ ਨੂੰ ਜਾ ਕੇ ਦੱਸ ਕੇ ਆਏ ਹਾਂ। ਹਲਕਾ ਵਿਧਾਇਕ ਕਹਿੰਦਾ ਜੀ ਸਾਰੇ ਪਾਸੇ ਬੁਰਾ ਹਾਲ ਆ, ਕੀ ਕਰ ਸਕਦੇ ਹਾਂ, ਕਹਿੰਦੇ ਉਹਨੇ ਸਾਡੀ ਗੱਲ ਨਹੀਂ ਸੁਣੀ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ, ਦੋ ਘੰਟੇ ਹੋ ਗਏ ਸੀ ਉਹਨਾਂ ਨੂੰ ਉੱਥੇ ਬੈਠਿਆਂ ਨੂੰ, ਹਜੇ ਤੱਕ ਪੁਲਿਸ ਪ੍ਰਸ਼ਾਸਨ ਦੀ ਕੋਈ ਵੀ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਉੱਥੇ ਮੀਡੀਆ ਬੁਲਾਇਆ ਜਾਂਦਾ, ਮੀਡੀਆ ਦੇ ਵਿੱਚ ਸਾਰਿਆਂ ਦੀ ਬਾਈਟ ਹੁੰਦੀ ਹੈ। ਐਨ ਟਾਈਮ 'ਤੇ ਮੀਡੀਆ ਵੱਲੋਂ ਮੈਨੂੰ ਵੀ ਸੂਚਿਤ ਕੀਤਾ ਜਾਂਦਾ। ਉੱਥੇ ਕਿਸਾਨ ਜਥੇਬੰਦੀਆਂ ਦੇ ਜਿਵੇਂ ਦਰਸ਼ਨ ਸਿੰਘ ਮੀਆਂ ਸਿੰਘ ਵਾਲੇ ਤੋਂ, ਨਾਲ ਉਹਨਾਂ ਦੇ ਪ੍ਰੀਤਮ ਸਿੰਘ ਮੀਆਂ ਸਿੰਘ ਵਾਲੇ ਤੋਂ, ਅਸੀਂ ਸਾਰੇ ਉੱਥੇ ਪਹੁੰਚਦੇ ਹਾਂ। ਮੀਡੀਆ ਦੇ ਵਿੱਚ ਜਦੋਂ ਹੀ ਬਾਈਟ ਹੋਣੀ ਸਟਾਰਟ ਹੁੰਦੀ ਹੈ, ਇੰਟਰਵਿਊ ਹੋਣੀ ਸਟਾਰਟ ਹੁੰਦੀ ਆ, ਦੱਸਿਆ ਜਾਂਦਾ ਵੀ ਇੱਥੋਂ ਦੇ ਕੀ ਹਾਲਾਤ ਨੇ, ਉਦੋਂ ਹੀ ਬਾਹਰਲੇ ਨੰਬਰਾਂ ਤੋਂ ਥ੍ਰੈਟ ਆਉਣੇ ਸ਼ੁਰੂ ਹੋ ਜਾਂਦੇ ਨੇ। ਉਹਨਾਂ ਨੌਜਵਾਨਾਂ ਨੂੰ ਕਾਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਹਾ ਜਾਂਦਾ ਕਿ ਸਾਨੂੰ ਦੱਸੋ ਤੁਸੀਂ ਹੈ ਕੌਣ, ਕਿੱਥੋਂ। ਸੋ ਦੇਖੋ, ਜੇ ਨਸ਼ੇ ਨੂੰ ਕੋਈ ਰੋਕਦਾ ਉਹਨਾਂ ਨੂੰ ਵੀ ਖਤਰੇ ਨੇ। ਇੱਥੇ ਮੈਂ ਐਸ ਐਸ ਪੀ ਸਾਹਿਬ ਮਾਨਯੋਗ, ਜਿਨ੍ਹਾਂ ਬਾਰੇ ਮੈਂ ਬੜੀ ਤਾਰੀਫ ਸੁਣੀ ਆ ਉਹਨਾਂ ਦੀ, ਬਾਈ ਫੇਸ ਤਾਂ ਨਹੀਂ ਹਜੇ ਮੈਂ ਉਹਨਾਂ ਨੂੰ ਮਿਲੀ, ਪਰ ਐਸ ਐਸ ਪੀ ਸਾਹਿਬ ਦੀ ਮੈਂ ਤਾਰੀਫ ਬਹੁਤ ਸੁਣੀ ਆ ਕਿ ਭਗਤੇ ਭਾਈ ਕੇ ਤੋਂ ਆ ਐਸ ਐਸ ਪੀ ਸਾਹਿਬ, ਬਹੁਤ ਲਾਇਕ ਇਨਸਾਨ ਨੇ, ਇਨਸਾਫ ਪਸੰਦ ਇਨਸਾਨ ਨੇ। ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦੀ ਹਾਂ ਵੀ ਐਸ ਐਸ ਪੀ ਸਾਹਿਬ, ਇਸ ਤਰ੍ਹਾਂ ਦੇ ਜਿਹੜੇ ਨਸ਼ਾ ਤਸਕਰ ਆ, ਜਿਹੜੇ ਗੁੰਡੇ ਆ ਇਸ ਤਰ੍ਹਾਂ ਦੇ, ਇਹ ਕਈਆਂ ਦੇ ਘਰ ਤਬਾਹ ਕਰ ਚੁੱਕੇ ਨੇ। ਇਹਨਾਂ ਤੋਂ ਜਿਹੜੇ ਉਹਨਾਂ ਨੌਜਵਾਨਾਂ ਨੂੰ ਵੀ ਖਤਰਾ, ਨਾਲ ਉਹਨਾਂ ਲੋਕਾਂ ਮੀਡੀਆ ਵਾਲਿਆਂ ਨੂੰ ਵੀ ਖਤਰਾ, ਨਾਲ ਜਿਹੜੇ ਸਾਡੇ ਵਰਗੇ ਭੈਣ ਭਰਾ। ਮੈਂ ਦੱਸ ਦੇਣੀ ਚਾਹੁੰਦੀ ਹਾਂ ਐਸ ਐਸ ਪੀ ਸਾਹਿਬ ਤੁਹਾਨੂੰ, ਮੈਂ ਉਹ ਕੁੜੀ Ramandeep markhai ਹਾਂ ਜਿਹਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਆਪਦੇ ਪਤੀ ਦੇ ਸਿਵੇ ਦੇ ਸੇਕ ਨੂੰ ਸੇਕ ਕੇ, ਉਹਦੇ ਤੇ ਕਸਮ ਖਾ ਕੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਸੀ, ਉਸ ਟਾਈਮ ਤੇ ਵਿੱਢੀ ਸੀ ਜਦੋਂ ਇੱਥੋਂ ਦੇ ਬੰਦੇ ਵੀ ਬੋਲਣਾ ਮੁਨਾਸਬ ਨਹੀਂ ਸੀ ਸਮਝਦੇ।
ਡਰਦੇ ਸੀ। ਮੈਂ ਉਸ ਟਾਈਮ ਤੋਂ ਇਹ ਲੜਾਈ ਜਿਹੜੀ ਸ਼ੁਰੂ ਕੀਤੀ ਆ। ਪਿੰਡ ਪਿੰਡ ਜਾ ਕੇ ਮੈਂ ਸੈਮੀਨਾਰ ਕੀਤੇ, ਗੁਰੂ ਘਰਾਂ ਦੇ ਵਿੱਚ ਜਾ ਕੇ ਸੈਮੀਨਾਰ ਕੀਤੇ, ਸੱਥਾਂ 'ਚ, ਸਕੂਲਾਂ 'ਚ, ਜਿਹਦਾ ਔਨ ਰਿਕਾਰਡ ਮੀਡੀਆ ਤੇ ਪਿਆ। ਤੁਸੀਂ Ramandeep kaur markhai research ਮਰਵਾ ਕੇ ਕਿਸੇ ਤੋਂ ਵੀ ਵੈਰੀਫਾਈ ਕਰ ਸਕਦੇ ਹੋ। ਸੋਲਾਂ ਦੋ ਹਜ਼ਾਰ ਸੋਲਾਂ ਚੌਵੀ ਜੂਨ ਨੂੰ ਮੇਰੇ ਪਤੀ ਦੀ ਡਰੱਗ ਓਵਰਡੋਜ਼ ਦੇ ਨਾਲ ਮੌਤ ਹੋ ਜਾਂਦੀ। ਗਿਆਰਾਂ ਸਾਲ ਹੋ ਗਏ ਮੈਨੂੰ ਇਹ ਜੰਗ ਲੜ ਰਹੀ ਨੂੰ, ਸਟਰਗਲ ਕਰ ਰਹੀ ਨੂੰ, ਜਿਹਦੇ ਵਿੱਚ ਮੇਰੇ ਨਾਲ ਬਹੁਤ ਸਾਰੀਆਂ ਧੱਕੇਸ਼ਾਹੀਆਂ ਵੀ ਹੋਈਆਂ, ਨਜਾਇਜ਼ ਪਰਚਿਆਂ ਦੇ ਦੌਰ ਵੀ ਚੱਲੇ, ਮੇਰੇ ਬੱਚਿਆਂ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ, ਮੈਨੂੰ ਵੀ ਨੁਕਸਾਨ ਪਹੁੰਚਾਇਆ ਗਿਆ, ਮੇਰਾ ਰੁਜ਼ਗਾਰ ਤੱਕ ਖੋਹਿਆ ਗਿਆ, ਮੇਰੇ ਮਾਂ-ਬਾਪ ਤੱਕ ਨੁਕਸਾਨ ਪਹੁੰਚਾਇਆ ਗਿਆ। ਤੇ ਅੱਜ ਉਹਨਾਂ ਤਸਕਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਨੇ ਕਿ ਇੱਕ ਪਾਸੇ ਮੀਡੀਆ ਵਾਲੇ ਕਵਰਿੰਗ ਕਰ ਰਹੇ ਆ, ਦੂਜੇ ਪਾਸੇ ਉਹ ਤਸਕਰ ਆ ਜਿਹੜੇ ਪਤਾ ਨਹੀਂ ਫੇਕ ਨੰਬਰ ਬਾਹਰ ਦੇ ਕਿੱਥੋਂ ਉਹਨਾਂ ਨੇ ਲਏ ਹੋਏ ਆ, ਉਹਨਾਂ ਦੇ ਉੱਤੇ ਉਹ ਉਹਨਾਂ ਨੌਜਵਾਨਾਂ ਨੂੰ ਥ੍ਰੈਟ ਦੇ ਰਹੇ ਨੇ, ਧਮਕੀਆਂ ਦੇ ਰਹੇ ਨੇ। ਸੋ ਇੱਥੇ ਮੈਂ ਸਾਡੇ ਹਲਕਾ ਵਿਧਾਇਕ ਨੂੰ, ਸੀ ਐਮ ਮਾਨ ਸਾਹਿਬ ਤੁਹਾਨੂੰ, ਐਸ ਐਸ ਪੀ ਸਾਹਿਬ ਤੁਹਾਨੂੰ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਜੇ ਇਨ ਫਿਊਚਰ ਪਿੰਡ ਮੀਹਾਂ ਸਿੰਘ ਵਾਲਾ, ਮਰਖਾਈ ਜਾਂ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਕੋਈ ਵੀ ਘਟਨਾ ਘਟਦੀ ਆ, ਉਹਦੇ ਜ਼ਿੰਮੇਵਾਰ ਜਿਹੜਾ ਸਿੱਧੀ ਤੌਰ ਤੇ ਸਰਕਾਰ ਤੇ ਪ੍ਰਸ਼ਾਸਨ ਹੋਊਗਾ, ਜੇਕਰ ਉਹਨਾਂ ਬੰਦਿਆਂ ਤੇ ਨੱਥ ਨਾ ਪਾਈ ਗਈ। ਬਹੁਤ ਹੀ ਨਿੰਦਨਯੋਗ ਤੇ ਬਹੁਤ ਘਟੀਆ ਜਿਹੜੀ ਇਹ ਘਟਨਾ ਸਾਡੇ ਏਰੀਏ ਦੇ ਵਿੱਚ ਘਟੀ ਆ। ਤੇ ਲੋਕਾਂ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੇਰਾ YouTube channel Ramandeep kaur markhai, ਉਹਨੂੰ ਸਬਸਕ੍ਰਾਈਬ ਕਰਕੇ ਪੂਰੀ ਵੀਡੀਓ ਉੱਤੇ ਦੇਖੋ ਇਹ। ਧੰਨਵਾਦ ਜੀ।